ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਸੁਰਜੀਤ ਕੌਰ ਮਠਾੜੂ ਤੇ ਆਪਾਂ ਫੇਰ ਅੱਜ ਨਿਊ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਤੇ ਅੱਜ ਆਪਾਂ ਵਾਹਵਾ ਦਿਨਾਂ ਤੋਂ ਵੀਡੀਓ ਲੈ ਕੇ ਆਏ ਹਾਂ ਤੇ ਸੋਹਣੇ ਸੋਹਣੇ ਰੰਗ ਡਿਜ਼ਾਈਨ ਆਪਣੇ ਕੋਲੇ ਆਏ ਨੇ। ਜਿਹੜਾ ਅੱਜ ਦਾ ਆਪਣੇ ਕੋਲੇ ਸਾਰਾ ਸਟੱਫ ਆਇਆ, ਅੱਜ ਮੈਂ ਤੁਹਾਨੂੰ ਦਿਖਾਉਂਗੀ ਲਗਜ਼ਰੀ ਕਾਟਨ। ਤੇ ਲਗਜ਼ਰੀ ਕਾਟਨ ਦਾ ਸਟੱਫ ਆਇਆ ਬਹੁਤ ਸੋਹਣਾ ਤੇ ਜਿਹੜੇ ਪ੍ਰਿੰਟ ਨੇ ਇਹਨਾਂ ਦੇ ਸਾਰੇ ਡਿਜੀਟਲ ਪ੍ਰਿੰਟ ਨੇਗੇ। ਆਪਣੇ ਕੋਲੇ ਪੰਜ ਛੇ ਡਿਜ਼ਾਈਨ ਆਏ ਨੇਗੇ। ਆਪਣੇ ਕੋਲੇ ਬਰੀਕ ਬੂਟੀ ਵਾਲਾ ਡਿਜ਼ਾਈਨ ਵੀ ਆਇਆ ਹੈਗਾ ਤੇ ਮੋਟੇ ਫਲਾਰ ਵਾਲਾ ਡਿਜ਼ਾਈਨ ਵੀ ਆਇਆ ਹੈਗਾ। ਸਾਰੇ ਜਿਹੜੇ ਰੰਗ ਕਲਰ ਨੇ ਬਹੁਤ ਸੋਹਣੇ ਨੇ। ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ ਕਿਹੜੇ ਕਿਹੜੇ ਸੂਟ ਆਪਣੇ ਕੋਲੇ ਕਿਹੜੇ ਕਿਹੜੇ ਸਟੱਫ ਦੇ ਵਿੱਚ ਆਏ ਨੇਗੇ। ਤੇ ਆਪਾਂ ਸੂਟਾਂ ਦਾ ਰੇਟ ਵੀ ਵਾਜਬ ਦੇਣਾ। ਜਿਹੜੇ ਆਪਣੇ ਚੈਨਲ ਤੇ ਨਵੇਂ ਭੈਣ ਭਰਾ ਆਉਂਦੇ ਆ, ਲੋਕੇਸ਼ਨ ਜ਼ਰੂਰ ਦੱਸਦੇ ਆ। ਜਿਹੜੀ ਆਪਣੀ ਸ਼ਾਪ ਹੈ District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਰਹਿ ਜਾਂਦਾ, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ। ਤੇ ਅਸੀਂ ਗੁਰੂ ਨਾਨਕ ਵਾਲੇ ਵੱਜਦੇ ਹਾਂ ਤੇ ਆਪਣੀ ਜਿਹੜੀ ਸ਼ਾਪ ਹੈ ਇਹ ਗੁਰੂ ਨਾਨਕ ਵਾਲਿਆਂ ਦੀ ਵੱਜਦੀ ਹੈ। ਤੇ ਇਹ ਆਪਣੀ ਲੋਕੇਸ਼ਨ ਸੀਗੀ। ਆਜੋ ਆਪਾਂ ਵੀਡੀਓ ਕਰੀਏ ਸ਼ੁਰੂ। ਸਾਰੇ ਜਣੇ ਰਲ ਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਹੈ। ਆਪਾਂ ਕਾਫੀ ਦਿਨਾਂ ਤੋਂ ਅੱਜ ਵੀਡੀਓ ਲੈ ਕੇ ਆਏ ਆ। ਹੁਣ ਆਪਾਂ ਤੁਹਾਨੂੰ ਵੀਡੀਓ ਨਾਲ ਦੀ ਨਾਲ ਦਿਆ ਕਰਾਂਗੇ। ਸਟੱਫ ਆਪਣੇ ਕੋਲੇ ਜਿਹੜਾ ਹੈਗਾ ਬਹੁਤ ਸਾਰਾ ਆਇਆ ਪਿਆ, ਬਹੁਤ ਸਾਰੇ ਡਿਜ਼ਾਈਨ ਆਏ ਪਏ ਨੇ। ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਸਾਰੇ ਜਣੇ ਰਲ ਕੇ ਦੇਖਾਂਗੇ। ਸੋਹਣੇ ਸੋਹਣੇ ਰੰਗ ਤੇ ਸੋਹਣੇ ਸੋਹਣੇ ਡਿਜ਼ਾਈਨ ਆਪਣੇ ਕੋਲੇ ਆਏ ਆ। ਜਿਹੜਾ ਕੱਪੜਾ ਅੱਜ ਮੈਂ ਤੁਹਾਨੂੰ ਦੇਵਾਂਗੀ ਬਹੁਤ ਹੀ ਸੋਹਣਾ ਕੱਪੜਾ ਹੈ ਤੇ ਰੇਟ ਵੀ ਇਹਦਾ ਤੁਸੀਂ ਸੁਣ ਕੇ ਕਮਾਲ ਮੰਨਣੀ ਹੈ। ਬਹੁਤ ਵਾਜਬ ਰੇਟ ਤੇ ਸੂਟ ਦੇਣਾ। ਤੇ ਮਾਰਕੀਟ ਦੇ ਵਿੱਚ ਇਹ ਸੂਟ ਤੁਹਾਨੂੰ ਇੱਕ ਸੂਟ 800 ਦਾ ਪ੍ਰੋਵਾਈਡ ਕਰਾਉਂਦੇ ਨੇ। ਆਪਾਂ ਤੁਹਾਨੂੰ ਇਹ 950 ਦੇ ਵਿੱਚ ਤੁਹਾਨੂੰ ਆਪਾਂ ਦੋ ਸੂਟ ਦੇਵਾਂਗੇ। 450 ਦਾ ਇੱਕ ਸੂਟ ਆਪਾਂ ਤੁਹਾਨੂੰ ਦੇਵਾਂਗੇ। ਕਲਰ ਆਪਾਂ ਚਾਰ ਚਾਰ ਦੇਵਾਂਗੇ ਤੇ ਦੋ ਸੂਟ ਆਪਾਂ ਤੁਹਾਨੂੰ ਦੇਵਾਂਗੇ 900 ਦੇ ਵਿੱਚ। 450 ਦਾ ਇੱਕ ਸੂਟ ਹੈ। ਜੇ ਤੁਸੀਂ ਇੱਕ ਸੂਟ ਸਾਡੇ ਕੋਲੋਂ ਪਾਰਸਲ ਕਰਾਓਗੇ ਤਾਂ ਅਸੀਂ ਤੁਹਾਨੂੰ 500 ਦਾ ਦੇਵਾਂਗੇ। ਦੋ ਸੂਟ ਸਾਡੇ ਕੋਲੋਂ ਲਓਗੇ ਤਾਂ ਆਪਾਂ ਤੁਹਾਨੂੰ 900 ਦੇ ਵਿੱਚ ਦੋ ਸੂਟ ਦੇਵਾਂਗੇ। ਤੇ ਕੱਪੜਾ ਤੁਸੀਂ ਦੇਖੋ, ਬਹੁਤ ਸੋਹਣਾ ਲਗਜ਼ਰੀ ਕਾਟਨ ਹੈ, ਬਹੁਤ ਸੋਹਣਾ ਕੱਪੜਾ, ਸਟੱਫ ਇਹਦਾ ਬਹੁਤ ਹੀ ਵਧੀਆ ਹੈਗਾ। ਤੇ 5 ਮੀਟਰ ਆਲ ਓਵਰ ਤੁਹਾਨੂੰ ਕੱਪੜਾ ਦੇਵਾਂਗੇ। ਇਹਦੇ ਵਿੱਚ ਕਲਰ ਮੈਂ ਤੁਹਾਨੂੰ ਦਿੰਨੀ ਆ, ਜਿਵੇਂ ਪਹਿਲਾ ਕਲਰ ਇਹਦਾ ਪੀਚ ਆ ਗਿਆ ਤੇ ਆਹ ਲਓ ਜੀ, ਦੂਜਾ ਕਲਰ ਇਹਦੇ ਵਿੱਚ ਆ ਗਿਆ ਪਰਪਲ ਕਲਰ, ਬਹੁਤ ਸੋਹਣਾ ਸਟੱਫ ਹੈ ਇਹ। ਆਹ ਲਓ ਜੀ, ਇਹਦਾ ਦੂਜਾ ਕਲਰ ਆ ਗਿਆ ਜਾਮਨੀ ਕਲਰ ਤੇ ਤੀਸਰਾ ਆਪਾਂ ਤੁਹਾਨੂੰ ਦੇਵਾਂਗੇ ਮਸਟਰਡ ਕਲਰ। ਤੇ ਸਟੱਫ ਹੋਊਗਾ ਅੱਜ ਦਾ ਲਗਜ਼ਰੀ ਕਾਟਨ ਦਾ ਬਹੁਤ ਹੀ ਸੋਹਣਾ। ਆਹ ਲਓ ਜੀ, ਇਹ ਆਪਣਾ ਪੀਲੇ ਕਲਰ ਦੇ ਵਿੱਚ ਸੂਟ ਆ ਗਿਆ। ਤੇ ਆਹ ਲਓ ਜੀ, ਅਗਲਾ ਕਲਰ ਜਿਹੜਾ ਆਪਣਾ ਆਇਆ ਇਹਦੇ ਵਿੱਚ ਲਾਈਟ ਸ਼ਰਦਈ ਜਿਹਾ ਕਲਰ ਆਇਆ। ਤੇ ਜਿਹੜਾ ਮਾਲ ਸਾਰਾ ਆਪਣਾ ਸ਼ੰਕਰ ਮਿਲ ਦਾ, ਬਹੁਤ ਹੀ ਸੋਹਣਾ ਸਟੱਫ ਹੈ ਇਹ। ਇਹ ਆਹ ਲਓ ਜੀ, ਇਹਦੇ ਚਾਰ ਕਲਰਾਂ ਦਾ ਸੈੱਟ ਹੈ, ਚਾਰੇ ਕਲਰ ਬਹੁਤ ਸੋਹਣੇ ਨੇਗੇ। ਤੇ ਆਪਾਂ ਤੁਹਾਨੂੰ ਸੂਟ 450 ਦਾ, ਜਿਹੜਾ ਤੁਸੀਂ ਇੱਕ ਸੂਟ ਸਾਡੇ ਕੋਲੋਂ ਲਓਗੇ ਤਾਂ ਅਸੀਂ ਇਹ ਤੁਹਾਨੂੰ 500 ਦਾ ਦੇਵਾਂਗੇ। ਦੋ ਸੂਟ ਸਾਡੇ ਕੋਲੋਂ ਲਓਗੇ ਤਾਂ ਅਸੀਂ ਤੁਹਾਨੂੰ 450 ਦਾ ਸੂਟ ਦੇਵਾਂਗੇ। ਤੇ ਤੁਸੀਂ ਜਦੋਂ ਵੀ ਸਾਨੂੰ ਸੂਟ ਬਾਏ ਕਰਨਾ, ਇਸੇ ਨੰਬਰ ਤੇ WhatsApp ਚੱਲਦਾ ਹੈ। ਇਸੇ ਨੰਬਰ ਦੇ ਉੱਤੇ ਸਕਰੀਨਸ਼ਾਟ ਤੁਸੀਂ ਭੇਜ ਕੇ ਇਸੇ ਨੰਬਰ ਤੇ ਤੁਸੀਂ ਸੂਟ ਨੂੰ ਬੁੱਕ ਕਰ ਲੈਣਾ। ਦੋ ਸੂਟ ਤੁਸੀਂ ਸਾਡੇ ਕੋਲੋਂ ਬਾਏ ਕਰਨੇ ਆ, ਇੱਕ ਸੂਟ ਕਿਰਪਾ ਕਰਕੇ ਤੁਹਾਨੂੰ 500 ਦਾ ਮਿਲੂਗਾ, ਦੋ ਸੂਟ ਤੁਹਾਨੂੰ 900 ਦੇ ਮਿਲਣਗੇ। ਇਹਦੇ 'ਚ ਤੁਹਾਨੂੰ ਬੈਨੀਫਿਟ ਹੈ ਕਿਉਂਕਿ ਕੱਪੜਾ ਇਹ ਬਹੁਤ ਸੋਹਣਾ। ਆਹ ਲਓ ਜੀ, ਆਪਾਂ ਤੁਹਾਨੂੰ ਅਗਲਾ ਡਿਜ਼ਾਈਨ ਵੀ ਦਿੰਨੇ ਹਾਂ। ਅਗਲਾ ਡਿਜ਼ਾਈਨ ਵੀ ਬਹੁਤ ਸੋਹਣਾ ਹੈਗਾ।
ਆ ਲਓ ਜੀ, ਇਹ ਵਾਲਾ ਡਿਜੀਟਲ ਪ੍ਰਿੰਟ ਆ ਗਿਆ। ਤੁਹਾਨੂੰ ਮੈਂ ਖੋਲ ਕੇ ਦਿਖਾਉਣੀ ਆ, ਕਲਰ ਬਹੁਤ ਪਿਆਰੇ ਨੇ ਇਹਦੇ। ਇਹ ਆ ਲਓ ਜੀ, ਡਿਜ਼ਾਈਨ ਚੈੱਕ ਕਰੀ ਜਾਓ ਤੁਸੀਂ। ਤੇ ਅੱਜ ਦਾ ਸਟਾਫ ਸਾਰਾ ਲਗਜ਼ਰੀ ਕਾਟਨ ਦਾ, ਬਹੁਤ ਹੀ ਸੋਹਣਾ ਸਟਾਫ ਹੈ ਇਹ। ਇੱਕ ਸੂਟ 500 ਦਾ, ਦੋ ਸੂਟ 900 ਦੇ। ਆਹ ਲਓ ਜੀ, ਇਹਦਾ ਦੂਸਰਾ ਕਲਰ ਸਕਿਨ ਟੋਨ ਦੇ ਵਿੱਚ ਆ ਗਿਆ, ਮਾਊਸ ਕਲਰ ਆ ਗਿਆ, ਬਹੁਤ ਹੀ ਪਿਆਰਾ। ਇਹ ਆ ਲਓ ਜੀ, ਅਗਲਾ ਕਲਰ ਜਿਹੜਾ ਆਪਾਂ ਪਿਸਤਾ ਪੀਚ ਦੇ ਘਰ ਦੇ ਵਿੱਚ ਆ ਗਿਆ। ਇਹਦਾ ਰੇਟ ਜਿਹੜਾ ਬਾਜ਼ਾਰਾਂ ਦੇ ਵਿੱਚ ਹੈਗਾ, ਬਾਜ਼ਾਰ ਦੇ ਵਿੱਚ ਤੁਹਾਨੂੰ 800 ਦਾ ਇੱਕ ਸੂਟ ਜਿਹੜਾ ਹੈਗਾ ਨਾ ਇਹ ਪ੍ਰੋਵਾਈਡ ਕਰਾਉਂਦੇ ਨੇ। ਆਪਾਂ ਤੁਹਾਨੂੰ 900 ਦੇ ਵਿੱਚ ਦੋ ਸੂਟ ਦੇਣੇ ਆ, 450 ਦਾ ਇੱਕ ਸੂਟ ਦੇਣਾ। ਜੇ ਤੁਸੀਂ ਸਾਡੇ ਕੋਲ ਸਿੰਗਲ ਸੂਟ ਮੰਗਾਓਗੇ ਤਾਂ ਅਸੀਂ ਤੁਹਾਨੂੰ 500 ਦਾ ਦੇਵਾਂਗੇ। ਆਹ ਲਓ ਜੀ, ਅਗਲਾ ਕਲਰ ਇਹਦਾ ਲੈਮਨ ਟੋਨ ਦੇ ਵਿੱਚ ਆ ਗਿਆ। ਇਹ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ ਕਿ ਉਹ ਪਤਾ ਲੱਗ ਜਾਂਦਾ ਵੀ ਕਿਹੋ ਜਿਹਾ ਫਲਾਰ ਤੇ ਡਿਜ਼ਾਈਨ ਹੈ। ਆਹ ਲਓ ਜੀ, ਇਹ ਇਹਦੇ ਜਿਹੜੇ ਚਾਰ ਕਲਰ ਸੀਗੇ, ਲੈਮਨ ਕਲਰ, ਪਿਸਤਾ, ਮਾਊਸ ਤੇ ਪਰਪਲ ਸ਼ੇਡ, ਚਾਰੇ ਕਲਰ ਹੀ ਬਹੁਤ ਸੋਹਣੇ ਸੀਗੇ ਤੇ ਸੂਟ ਤੁਹਾਨੂੰ ਬਹੁਤ ਘੱਟ ਰੇਟ ਦੇ ਵਿੱਚ ਮਿਲਣ ਵਾਲੇ ਆ। ਆਹ ਲਓ ਜੀ, ਅਗਲਾ ਡਿਜ਼ਾਈਨ ਵੀ ਬਹੁਤ ਸੋਹਣਾ ਕਲਾਸੀਕਲ ਜਿਹਾ ਡਿਜ਼ਾਈਨ ਆ ਗਿਆ ਤੇ ਸਾਰਾ 5-5 ਮੀਟਰ ਦੀ ਕੱਟ ਦੇ ਵਿੱਚ ਇਹ ਤੁਹਾਨੂੰ ਸੂਟ ਆਪਾਂ ਦੇਣੇ ਆ ਅੱਜ। ਇਹ ਆ ਲਓ ਜੀ, ਇਹਦਾ ਪਹਿਲਾ ਕਲਰ ਸੀ ਮਹਿੰਦੀ ਟੋਨ ਦੇ ਵਿੱਚ ਹੈ। ਆ ਲਓ ਜੀ, ਦੂਸਰਾ ਕਲਰ ਆਪਣਾ ਲਾਈਟ ਫਰੋਜੀ ਦੇ ਵਿੱਚ ਆ ਗਿਆ। ਆ ਲਓ ਜੀ, ਲਾਈਟ ਫਰੋਜੀ ਜਿਹਾ ਕਲਰ ਆ, ਬਹੁਤ ਹੀ ਸੋਹਣਾ ਤੇ ਫਲਾਰ ਵੀ ਇਹਦੇ ਬਹੁਤ ਸੋਹਣੇ ਨੇ ਖਿੜਵੇਂ ਖਿੜਵੇਂ। ਤੇ ਇਸ ਤੋਂ ਵਿੱਚ ਅਗਲਾ ਗਾਜਰੀ ਟੋਨ ਦੇ ਵਿੱਚ ਹੈ। ਆ ਲਓ ਜੀ, ਆਹ ਵਾਲਾ ਗਾਜਰੀ ਟੋਨ ਦੇ ਵਿੱਚ ਆ ਗਿਆ। ਤੇ ਇਹ ਸੂਟ ਅੱਜ ਤੁਹਾਨੂੰ ਸਿਰਫ ਮਿਲਣੇ ਨੇ ਗੁਰੂ ਨਾਨਕ ਵਾਲਿਆਂ ਦੇ, ਇੱਕ ਸੂਟ 500 ਦਾ, ਦੋ ਸੂਟ 900 ਦੇ, ਤੇ ਬਹੁਤ ਵਧੀਆ ਆਫਰ ਹੈ। ਤੇ ਜਿਹੜਾ ਕੱਪੜਾ ਬਹੁਤ ਹੀ ਸੋਹਣਾ ਹੈ, ਬਹੁਤ ਹੀ ਸੋਹਣੇ ਡਿਜ਼ਾਈਨ ਨੇ ਤੇ ਕੱਪੜਾ ਬਹੁਤ ਸੋਹਣਾ ਰਹਿਣ ਵਾਲਾ ਹੈ, ਬੁਰ ਨਹੀਂ ਆਉਂਦਾ। ਤੇ ਕੱਪੜੇ ਦੇ ਉੱਤੇ ਰੰਗ ਰੁੰਗ ਸਾਡੇ ਕੱਪੜੇ ਦੇ ਪੱਕੇ ਹੁੰਦੇ ਨੇ ਇੱਟ ਵਰਗੇ।
ਤੇ ਸਾਨੂੰ ਤੁਹਾਨੂੰ ਕੋਈ ਕਲਰ ਧੋ ਕੇ ਦਿਖਾਉਣ ਦੀ ਲੋੜ ਨਹੀਂ, ਬਹੁਤ ਹੀ ਸਾਰੇ ਡਿਜ਼ਾਈਨ ਵੀ ਕਲਾਸੀਕਲ ਹੁੰਦੇ ਨੇ। ਜਿਹੜੇ ਕਲਰ ਸਾਡੇ ਹੁੰਦੇ ਨੇ ਪੱਕੇ ਹੁੰਦੇ ਨੇ, ਇੱਟ ਵਰਗੇ। ਰੰਗ ਸਾਡੇ ਸੂਟ ਦਾ ਇੱਕ ਵੀ ਫੇਂਟ ਨਹੀਂ ਹੁੰਦਾ ਗਾ। ਤੇ 450 ਦੇ ਵਿੱਚ ਇਹ ਤੁਹਾਨੂੰ ਮਿਲਣ ਵਾਲਾ ਚਾਰ ਕਲਰ ਹੈ, ਮਹਿੰਦੀ ਆ ਗਿਆ, ਫਰੋਜੀ, ਗਾਜਰੀ ਤੇ ਆਹ ਵਾਲਾ ਬਲੈਕ ਕਲਰ ਆ ਗਿਆ। ਲਾਈਟ ਬਲੈਕ ਹੈ, ਬਹੁਤਾ ਡਾਰਕ ਹੈ ਨਹੀਂਗਾ ਇਹ। ਆਹ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਅਗਲਾ ਡਿਜ਼ਾਈਨ ਆ ਗਿਆ। ਅੱਜ ਦਾ ਜਿਹੜਾ ਸਟੱਫ ਹੈ ਸਾਰਾ ਲਗਜ਼ਰੀ ਕਾਟਨ ਦੇ ਵਿੱਚ ਰਹਿਣ ਵਾਲਾ ਹੈ। ਆਹ ਲਓ ਜੀ। ਹਾਂਜੀ ਨਾਨੀ। ਆਹ ਲਓ ਜੀ, ਆਹ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ 5 ਮੀਟਰ ਆਲ ਓਵਰ ਸਟੱਫ ਤੇ ਸਿਰਫ ਰੇਟ 450 ਰੁਪਿਆ। ਇਹਦੇ ਵਿੱਚ ਕਲਰ ਮੈਂ ਤੁਹਾਨੂੰ ਦਿੰਨੀ ਆ, ਇਹਦੇ ਵਿੱਚ ਵੀ ਚਾਰ ਕਲਰ ਆਉਣਗੇ, ਚਾਰੇ ਕਲਰ ਸੋਹਣੇ ਆ। ਆ ਲਓ ਜੀ, ਦੂਸਰਾ ਕਲਰ ਇਹਦਾ ਮਸਟਰਡ ਕਲਰ ਆ ਗਿਆ, ਫਰੋਜੀ ਮਸਟਰਡ। ਤੇ ਤੀਸਰਾ ਕਲਰ ਇਹਦਾ ਆ ਲਓ ਜੀ, ਜਿਹੜਾ ਤੀਸਰਾ ਕਲਰ ਹੈ ਇਹ ਪਰਪਲ ਸ਼ੇਡ ਦੇ ਵਿੱਚ ਆ ਗਿਆ। ਤੇ ਹੈ ਜਿੰਦਾ ਸਾਂਭ ਕੇ ਰੱਖ ਦੇ ਇੱਧਰ, ਚਾਬੀ ਸਮੇਤ ਸਾਂਭ ਕੇ ਰੱਖ ਦੇ, ਚਾਬੀਆਂ ਗਵਾ ਦੂਗਾ ਇਹ। ਤੇ ਆਹ ਲਓ ਜੀ, ਚੌਥਾ ਕਲਰ ਗਾਜਰੀ ਟੋਨ ਦੇ ਵਿੱਚ ਆ ਗਿਆ। ਆਹ ਲਓ ਜੀ, ਇਹਦਾ ਕਲਰ ਚਾਰਟ ਸੀ ਫਰੋਜੀ, ਮਸਟਰਡ, ਜਾਮਨੀ, ਗਾਜਰੀ। ਤੇ ਸਾਰੇ ਡਿਜ਼ਾਈਨ ਅੱਜ ਦੇ ਬਹੁਤ ਸੋਹਣੇ ਨੇ। ਜਿਹੜਾ ਪਾਰਸਲ ਕਰਦੇ ਆ ਅਸੀਂ, ਉਹਦੀ ਪੇਮੈਂਟ ਅਸੀਂ ਹਮੇਸ਼ਾ ਦੱਸਦੇ ਹੁੰਦੇ ਆ ਆਪਦੀ ਵੀਡੀਓ ਦੇ ਵਿੱਚ ਵੀ ਅਸੀਂ ਪੇਮੈਂਟ ਜਿਹੜੀ ਹੈਗੀ ਆ ਉਹ ਕੈਸ਼ ਲੈਂਦੇ ਹੁੰਦੇ ਆ। ਤੇ ਆਪਣੇ ਕੋਲੇ ਜਿਹੜੀ ਹਮੇਸ਼ਾ ਅਸੀਂ ਕੋਰੀਅਰ ਕਰਦੇ ਆ ਉਹ ਪੋਸਟ ਆਫਿਸ ਰਾਹੀਂ ਕਰਦੇ ਆ ਤੇ ਡਾਕ ਰਾਹੀਂ ਤੁਹਾਡੇ ਘਰ ਬੈਠਿਆਂ ਕੋਲੇ ਸੂਟ ਪਹੁੰਚਣਗੇ। ਆਹ ਲਓ ਜੀ।
ਨਾਨੀ, ਉੱਪਰ ਅੱਖ ਕੰਦਮਾ।
ਉੱਪਰ ਕੀ ਰੱਖ ਦੇਗਾ ਪੁੱਤ?
ਹਾਂ, ਉੱਪਰ ਅੱਖ ਕਰਦਾ ਨਾ।
ਆਹ ਲਓ ਜੀ, ਪਹਿਲਾ ਸੂਟ ਗਾਜਰੀ ਕਲਰ ਦੇ ਵਿੱਚ ਹੈ। ਇਸ ਦੇ ਵਿੱਚ ਵੀ ਆਪਾਂ ਤੁਹਾਨੂੰ ਚਾਰ ਕਲਰ ਦੇਵਾਂਗੇ, ਚਾਰੇ ਕਲਰ ਇਹਦੇ ਬਹੁਤ ਸੋਹਣੇ ਆ ਤੇ ਰੇਂਜ ਉਹੀ ਰਹੂਗੀ ਸਾਰੇ ਸੂਟਾਂ ਦੀ ਅੱਜ ਸ਼ੁਰੂ ਤੋਂ ਲੈ ਕੇ ਐਂਡ ਤੱਕ, 450 ਰੁਪਇਆ ਇੱਕ ਦੋ ਸੂਟਾਂ ਦੀ ਤੇ ਇੱਕ ਸੂਟ ਆਪਾਂ ਤੁਹਾਨੂੰ ਦੇਵਾਂਗੇ 500 ਦਾ। ਆਹ ਲਓ ਜੀ, ਅਗਲਾ ਬਲੈਕ ਕਲਰ ਦੇ ਵਿੱਚ ਆ ਗਿਆ।
ਆਹ ਦੇਖ, ਇਹਨੂੰ ਬੰਦ ਕਰ ਦੋ, ਬੰਦ ਕਰ ਦੋ ਪੁੱਤ, ਬੰਦ ਕਰ ਦੋ, ਬੰਦ ਕਰ ਦੋ। ਹਾਂ, ਕਮਲ ਮਾਮਾ ਕੁੱਟੂ ਕਿ ਕੁੱਟੂ ਪੱਕਾ। ਇੰਨਾ ਕਿੱਥੋਂ ਪਿਆਰ ਕਰਦਾ ਤੈਨੂੰ ਕਮਲ ਮਾਮਾ, ਕੁੱਟੂਗਾ। ਇੰਨਾ ਤੈਨੂੰ ਕਿੱਥੋਂ ਪਿਆਰ ਕਰਦਾ, ਗੱਪ ਮਾਰਦਾ। ਹਾਂ, ਆ ਲਓ ਜੀ, ਇਹ ਆਪਣਾ ਕਾਫੀ ਸ਼ੇਡ ਦੇ ਵਿੱਚ ਆ ਗਿਆ ਤੇ ਬਲੈਕ ਆ ਗਿਆ ਤੇ ਗਾਜਰੀ ਆ ਗਿਆ। ਲਾਸਟ ਵਾਲਾ ਮੈਂ ਤੁਹਾਨੂੰ ਦਿੰਨੀ ਆ ਬੋਟਲ ਗ੍ਰੀਨ। ਕੋਬਰਾ ਆ ਜਾ, ਤੈਨੂੰ ਮੈਂ ਕੀ ਦਿਖਾਵਾਂ, ਆ ਜਾ ਇੱਧਰ ਆ ਜਾ, ਕੀ ਦਿਖਾਵਾਂ ਦੇਖੀ। ਆ ਲੈ, ਆ ਲੈ, ਲੈ ਲੈ ਲੈ, ਦੇਖੀ ਕੀ ਦਿਖਾਵਾਂ, ਆ ਜਾ, ਆ ਜਾ, ਤੈਨੂੰ ਕੀ ਦੇਵਾਂ, ਉਰੇ ਆ ਜਾ। ਆ ਲਓ ਜੀ, ਇਸ ਦਾ ਲਾਸਟ ਵਾਲਾ ਕਲਰ ਸੀਗਾ ਬੋਟਲ ਗ੍ਰੀਨ। ਇਹਦੇ ਵਿੱਚ ਚਾਰ ਕਲਰ ਸੀਗੇ ਜਿਹੜੇ ਅੱਜ ਦੇ ਮੈਂ ਤੁਹਾਨੂੰ ਸੂਟ ਦਿਖਾਏ ਹੈ। ਇਹ ਤੋਂ ਬਾਅਦ ਆਪਣੇ ਕੋਲੇ ਆਹ ਆਪਾਂ ਕਾਫੀ ਚਿਰ ਦੇ ਵੇਚੀ ਜਾਂਦੇ ਹਾਂ, ਆਪਣੇ ਕੋਲੇ ਆ ਰਹੀ ਹੈਗੀ। ਇਹ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਦੇਉ, ਇੱਕ ਵਾਰੀ ਸੈਂਪਲ ਦਿਖਾ ਦਿਆਂ। ਇਹ ਆਪਣੇ ਕੋਲੇ ਰਿਪੀਟ ਤੇ ਮਾਲ ਵਿਕਦਾ ਹੈ। ਇਹਦੀ ਆਪਾਂ ਨਾ ਕੋਈ ਬਹੁਤ ਮਾਲ ਹੋਣ ਕਰਕੇ ਨਾ ਤਾਂ ਆਪਣੀ ਰੀਲ ਬਣ ਸਕੀ ਹੈ। ਤੇ ਆ ਲਓ ਜੀ, ਇਹ ਆਪਣੇ ਕੋਲੇ ਮੈਚਿੰਗ ਵਾਲੇ ਹੈ ਤੇ ਆਰਕੰਡੀ ਦੇ ਸਟੱਫ ਦੇ ਵਿੱਚ ਤੁਹਾਨੂੰ ਕਾਫੀ ਸਾਰੇ ਡਿਜ਼ਾਈਨ ਅਗਲੀ ਵੀਡੀਓ ਦੇ ਵਿੱਚ ਦੇਵਾਂਗੇ। ਜਾਂ ਤੁਸੀਂ ਸਾਡੀਆਂ ਰੀਲਾਂ ਦੇਖਦੇ ਹੋਗੇ, ਰੀਲਾਂ ਦੇ ਵਿੱਚ ਤੁਹਾਨੂੰ ਇਹ ਵਾਲੇ ਮੈਚਿੰਗ ਵਾਲੇ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ। ਕਾਫੀ ਡਿਜ਼ਾਈਨ ਆਏ ਪਏ ਹੈ। ਇਸ ਤੋਂ ਬਾਅਦ ਵਰਕ ਆਇਆ ਪਿਆ ਹੈ ਤੇ ਇਸ ਤੋਂ ਬਾਅਦ ਆਪਣੇ ਕੋਲੇ ਮੈਚਿੰਗ ਵਾਲੇ ਸੂਟ ਆਲ ਓਵਰ ਵਾਲੇ ਬਹੁਤ ਜ਼ਿਆਦੇ ਆਏ ਨੇਗੇ। ਤੇ ਇਹ ਆਪਣੀ ਅੱਜ ਦੀ ਵੀਡੀਓ ਸੀਗੀ, ਅਗਲੀ ਵੀਡੀਓ ਆਪਾਂ ਜਲਦ ਹੀ ਲੈ ਕੇ ਆਵਾਂਗੇ ਛੇਤੀ ਛੇਤੀ। ਤੇ ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਭੇਜ ਕੇ ਬਾਈ ਕਰਨਾ ਸੂਟ ਇਸੇ ਨੰਬਰ ਦੇ ਉੱਤੇ। ਤੇ ਨਵੇਂ ਆਉਣ ਵਾਲੇ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਕਿਉਂਕਿ ਤੁਹਾਡੇ ਕੋਲੇ ਜਿਹੜੀ ਨੋਟੀਫਿਕੇਸ਼ਨ ਜਲਦੀ ਪਹੁੰਚ ਜਾਇਆ ਕਰੂਗੀ। ਇਹ ਸੀਗੀ ਅੱਜ ਦੀ ਵੀਡੀਓ, ਅਗਲੀ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ ਜੀ।